ਤੇ ਫਿਰ ਇਹ ਆਪ ਤੇ ਮਰਜ਼ੀ ਨਾਲ ਕਰਦੇ ਕਿ ਘਰੋਂ ਕੋਈ ਮਜਬੂਰੀਆਂ ਬਣਦੀਆਂ ਮਜਬੂਰ ਨਾ ਬਣੇ ਮਰਜ਼ੀ ਦਾ ਕੋਈ ਉਹ ਜਿਹਾ ਸਿਰਫ ਕਰਨਾ ਹੁੰਦਾ ਹਾਂ ਹਾਂ ਹੁੰਦਾ ਜੀ ਜਿੰਦ ਕਰਨਾ ਤੋਂ ਪਰ ਮੰਗਾ ਕਰਦੇ ਅੱਛਾ ਅੱਛਾ ਤੇਰੀਆਂ ਦਾ ਅੱਜ ਨੱਕੇ ਰਾਮ ਤੋਂ ਬਣਾਉਂਦਾ ਅੱਛਾ ਅੱਛਾ ਇੱਕ ਫਿਰ ਇੱਕ ਤੋਂ ਬਣਾ ਕੇ ਇਹ ਉਹ ਬਣਿਆ ਤਾਂ ਮੋਕੇ ਬਣਦਾ ਅੱਛਾ ਇਹ ਚੱਕੇ ਕੁੜਿਆ ਚੋਨੇੜੇ ਦਾ ਉਹਨੂੰ ਕੋਈ ਤਾਂ ਮਾਰਕਾਰ ਹੈ ਕੋਈ ਕੋਈ ਨੂੰ ਨਹੀਂ ਭੇਜ ਭੇਜ ਰੰਗ ਪੋਈਂ ਨਾ ਕਰ ਨਾ ਦੇਜੋ ਭੇਜੋ ਮੈਂ ਤਾਂ ਪੁੱਛਣੀ ਆਈ ਸੀ ਵੀ ਇਹ ਸਾਰਾ ਦਿਨ ਤੁਸੀਂ ਇੱਥੇ ਕੰਮ ਕਰਦੇ ਹੋ ਤੇ ਘਰੇ ਬੱਚੇ ਬੱਚੇ ਨਹੀਂ ਨਹੀਂ ਕੰਮ ਜਿਵੇਂ ਹੁੰਦਾ ਹੁੰਦਾ ਕੀ ਕਰਦੇ ਬੱਚੇ ਜਿਆੜੀ-ਬੁੜੀ ਕਰਦੇ ਜਾਂ ਉਹਨਾਂ ਦਾ ਪਾਲਿਆ ਇਹਨੂੰ ਕੀ ਕਰਦੇ ਆ ਵੀ ਗੁਜ਼ਾਰਾ ਦਿੰਦਾ ਹਾਂਜੀ ਤਾਂ ਇਹ ਤਾਂ ਕੰਮ ਵੀ ਨਹੀਂ ਲੱਭਦਾ ਅੱਛਾ ਅੱਛਾ ਜਿਆਦਾ ਹੋਏ ਨਹੀਂ ਕਾਪਾ ਪੈਨਸ਼ਨ ਕੋਈ ਸ਼ਰਤ ਨਹੀਂ ਪੈਨਸ਼ਨ ਤਾਂ ਹੀ ਆਉਂਦੀ ਹੈ ਚਰਪਛੋੜ ਵੀ ਚਰਪਛੋੜ ਦੀ ਕਿ ਨਜ਼ਰ ਲੱਗ ਜਾਂਦਾ ਇਹ ਮਹੀਨਾ ਲੱਗਦਾ ਅੱਛਾ ਪੱਟੀ ਲੱਗੀ ਹੋਵੇ ਆਪਕੋ ਪੈਨਸ਼ਨ ਅੱਛਾ ਦੁਲਾਈ ਲੱਗੀ ਆ ਇਹ ਹੋਊਗੀ ਮੈਂ ਸਾਰੇ ਇੱਕੋ ਪਿੰਡ ਤੋਂ ਆਇਆ ਹਾਂ ਇੱਕੋ ਪਿੰਡ ਤੋਂ ਟਾਗਰੂ ਪਿੰਡ ਤੋਂ ਕਿੰਨੀ ਦੂਰ ਹੋਵੇ ਅਸੀਂ ਫਿਰ ਘਟ ਜਾਵਾਂ ਪਜਾਣੀ ਨਾਕ ਜਾਣੇ ਆ ਅੱਜ ਸਵੇਰੇ ਇੱਥੇ ਘਾਟਲੇ ਤੋਂ ਬਹੁਤ ਲੋਕ ਇਕੱਠੇ ਜਾਂਦੇ ਆ ਹਾਂ ਆਪਕੇ ਚਲਾ ਕੇ ਲਿਉਂਦਾ ਐ ਲੈ ਆਈ ਬੈਠੀਆ ਰੱਖਨੇ ਅੱਛਾ ਤੇ ਕੋਈ ਛੇਕ ਚਲਾ ਲਿਉਂਦਾ ਅੱਛਾ ਤੇ ਕੋਈ ਪੱਕਾ ਵੀ ਦਿਵਾ ਰੱਖੀ ਜਗ੍ਹਾ ਤੇ ਬਣਾ ਲੁੱਤਿਆ ਤੇ ਜਿਆਦਾ ਨਹੀਂ ਆ ਕੋਈ ਕੋਈ ਰਾ ਫੋਰ ਸੋ ਨੰਬਰ ਜੀ ਫੈਸਲੇ ਨਾ ਉਹ ਜਿਹੜੀ ਵੱਡੀ ਅਫਤਾ ਨਾ ਦਾ ਬਾਹਰ ਰੋਕ ਰੋ ਵੱਡੀ ਆ ਉਹ ਕਹਿ ਕੇ ਹੋਣੀ ਪਈ ਜੇ ਡਰਾਈਵਰ ਵੈਸੇ ਰੋਕਲੇ ਨਾ ਤਾਂ ਉੱਥੇ ਰੁਕਦੀ ਆ ਤੁਸੀਂ ਬੰਦਾ ਨਾਲ ਬਜ਼ੁਰਗਾਂ ਨੂੰ ਆਏ ਮੇਰੇ ਹੱਥ ਦੇ ਕੇ ਰੋਕਣਾ ਵੀ ਆ ਉਹ ਸਾਰੀ ਪਿੰਡ ਦਾ ਸਾਨੂੰ ਇੱਥੇ ਆ ਕੇ ਸਵਾਗਤ ਕਰਦੀਆਂ ਬਾਬਾ ਜੀ ਤੁਸੀਂ ਕਰੋ ਅੱਜ ਹਾਂਜੀ ਹੱਥ ਉਸ ਕਾਰਤੇ ਇਹ ਕੰਮ ਔਖਾ ਚਲੋ ਮੈਂ ਅਸੀਂ ਮਾਰ ਸਾਹਿਬ ਨੇ ਜਿਹੜਾ ਮੈਨੂੰ ਭਗਵੰਤ ਮਾਨ ਜੀ ਨੇ ਮਹਿਕਮਾ ਦਿੱਤਾ ਉਹ ਬਜ਼ੁਰਗਾਂ ਦਾ ਹੀ ਮਹਿਕਮਾ ਤੇ ਜਿਹੜੇ ਹੈਂਡੀਕੈਪ ਸਾਰਾ ਕੁਝ ਹੋ ਗਿਆ ਪਰ ਮੈਂ ਤਾਂ ਦੇ ਚ ਰੁਕੀ ਸੀ ਤੇ ਮੈਂ ਆਵਦਾਰ ਪਰ ਜੂਨੀ ਤੁਹਾਡੇ ਕੋਲੇ ਠੀਕ ਹੈ ਤੇ ਆਪਾਂ ਸਲਾਹ ਲੈ ਕੇ ਵੀ ਤੁਹਾਡੇ ਕੋਲੋਂ ਭਾਇ ਕਿ ਖਬਰਾਨਾ ਬਣਾ ਕੇ ਤਾਂ ਕਰ ਤਸ ਨੂੰ ਲੋਕਾਂ ਨੇ ਜਿਹੜੀਆਂ ਕਿ ਖੱਟ ਤੇ ਇੱਕ ਜਣੇ ਜੀ ਢੜਪੜ ਆਇਆ ਸੀਗਾ ਹਾਂ ਉਹਦਾ ਉਹ ਕਰੂ ਵੀ ਛੋਣ ਤੇ ਛੇੜ ਬੈਠਾ ਤੁਹਾਡੀ ਛੇੜ ਸੂਟ ਕੋਈ ਨਹੀਂ ਹੂੰ ਕਿਹਦੇ ਨੂੰ ਸੌ ਕੇ ਦਿਨ ਠੀਕ ਹਾਂ ਉਹਨਾਂ ਵਿੱਚ ਇੱਕ ਬਣਾ ਕੇ ਨਾ ਕੀ ਵੱਜਦਾ ਉਹ ਜਿਹੜਾ ਆਪਾਂ ਲਾਉਣੇ ਹੁੰਨੇ ਆ ਹਾਂ ਜੀ ਉਧਰ ਲਾ ਦਿਓ ਇੱਕ ਉਧਰ ਲਾ ਦਿਓ ਹਾਂ ਇੰਨਾ ਕੰਮ ਸਾਡਾ ਦੇਵੇ ਮੈਨੂੰ ਆਇਆ ਕਿੰਨਾ ਟਾਈਮ ਤੇ ਬੱਸ ਨਹੀਂ ਰੁਕਦੀ ਕਿੰਨਾ ਟਾਈਮ ਸਵਾਰੀ ਨੇ ਵੀ ਖੜਨਾ ਤੇਰੀ ਜਿਗਾਰ ਚੱਲੂ ਐ ਸਵਾਰੀ ਆਉਗੀ ਦੋ ਮੋੜ ਸਾਡੇ ਕਿੱਧਰ ਲਾ ਦਿਓ ਜੀ ਐਸੇ ਕੋਈ ਹੁਕ ਨਹੀਂ ਛੱਡਦੇ ਉਹ ਮੋੜੀਆ ਜੂੜੀ ਕੰਮ ਕਰ ਉਹਦੇ ਨਾਲ ਫਾਇਦਾ ਹੋਊਗਾ ਪੜੂਗਾ ਅਸੀਂ ਹਾਂ ਠੀਕ ਹੈ ਹੁਕ ਮਾੜੀ ਰੁਕ ਚਲੋ ਆ ਆਸਰੇ ਇੰਨਾ ਤੇ ਆਹ ਤਾਂ ਸਾਰੇ ਖਰੀਦੋ ਹਾਂ ਖਰੀਦਣ ਲੱਗੇ ਜੀ ਲੈ ਲਓ ਹਾਂ ਕਰਦੇ ਠੀਕ ਹੈ ਜੀ ਤੇ ਬਾਪੂ ਜੀ ਦਾ ਨੰਬਰ ਲੈ ਲਓ ਫਿਰ ਆਪਾਂ ਕੋਈ ਹੱਲ ਕਰਦੇ ਆ ਤੁਹਾਡਾ ਕਿੰਨੇ ਆ ਸਾਰੇ ਇਹ ਹੈ ਗੱਲੋ ਬੜੇ ਨੇ ਬਾਪੂਏ ਸਾਰੇ ਆ ਕਿੰਨੀ ਮਾਣ ਕਿੰਨੇ ਸਾਰੇ 1 2 3 4 ਸਾਰੇ ਇਹਨਾਂ ਵੀ ਖਰੀਦ ਕਰ ਲਓ ਤੁਸੀਂ ਤੇ ਜਦੋਂ ਮੈਂ ਦੁਬਾਰਾ ਫਿਰ ਮਿਲ ਕੇ ਜਾਵਾਂ ਤੁੜ ਮੈਂ ਹਾਲਾ ਕਰਦੇ ਹਾਂ ਅੰਡੇ ਦਾ ਹਾਲਾ ਕਰਦੇ ਠੀਕ ਐ ਬੱਪੂ ਲਈ ਕਰਦੇ ਹਾਂ ਹਾਂ ਬੱਪੂ ਠੀਕ ਐ ਕਿਤੇ ਨਾ ਹੋਰ ਤੇ ਆ ਜੇ ਬੈਟਰੀ ਵਾਲੀ ਆ ਜੇ ਤਾਂ ਸੌਖਾ ਨਹੀਂ ਹੋ ਜੂਗਾ ਉਹ ਸੌਖਾ ਹੀ ਸਭ ਨਹੀਂ ਮਤਲਬ ਐ ਸੁੰਦਰ ਇਹਨਾਂ ਦਾ ਫੋਨ ਨੰਬਰ ਲੈ ਲੋ ਮੈਂ ਬੱਪੂ ਤੇ ਫੋਨ ਹੈਗਾ ਨਹੀਂ ਨਹੀਂ ਕਰ ਲਓ ਫੋਨ ਹੈਗਾ ਫੋਨ ਦੀ ਇੱਥੇ ਨੰਬਰ ਦੇ ਦੇ ਅੱਕਦਾ ਕਰੋ ਹਜ਼ਾਰ ਰਕਡ ਦੀ ਫੋਟੋ ਦਿਖਾ ਹਾਂਜੀ ਹਾਂ ਜੀ ਕਰਮਚਾਰਕ ਨੂੰ ਭੇਜ ਦਿਓ ਜਿਹੜੀ ਜਿੰਨੇ ਬਿਜਲੀ ਵਿੱਚ ਆ ਗਿਆ ਠੀਕ ਹੈ ਇਹ ਬਾਬੂ ਜੀ ਇਹ ਬਾਬੂ ਤੋਂ ਵੀ ਲੈਂਦੇ ਆ ਇਹ ਤੋਂ ਵੀ ਜਿਹੜੀ ਬਿਜਲੀ ਵਾਲੀ ਉਹ ਮਿਲਦੇ ਪਰ ਜ਼ਿਆਦਾ ਵਧੀਆ ਨਹੀਂ ਆਪਾਂ ਕਿੰਨੇ ਇਹਨਾਂ ਤੇ ਵਿਚਾਰ ਕਰਦੀ ਆਹ ਲਓ ਜੀ ਮੈਂ ਫੇਰ ਆਉਂਗੀ ਤੁਹਾਡੇ ਕੋਲ ਲਿਆਓ ਜੀ ਠੀਕ ਹੈ ਬਾਬੂ ਠੀਕ ਹੈ Gore ƙungare